ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿਛਲੇ ਦਿਨੀਂ ਰਣਬੀਰ ਕਾਲਜ ਦੇ ਵਿੱਚ ਇੱਕ ਸੁਪਰ ਸੈਕਸ਼ਨ ਮਸ਼ੀਨਾਂ ਨੂੰ ਹਰੀ ਝੰਡੀ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਕਿ ਸੀ ਹੁਣ ਤੁਹਾਡੇ ਸੰਗਰੂਰ ਦੇ ਵਿੱਚ ਗੰਦਗੀ ਨਹੀਂ ਰਹੇਗੀ। ਨਾ ਤਾਂ ਉਹ ਮਸ਼ੀਨਾਂ ਦਿਖੀਆਂ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਖੇ। ਪਰ ਜੇਕਰ ਸੰਗਰੂਰ ਕਿਸ਼ਨ ਬਾਗ ਗਲੀ ਨੰਬਰ 9 ਦੀ ਗੱਲ ਕਰ ਲਈਏ ਤਾਂ ਇੱਥੋਂ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਤੁਸੀਂ ਵੇਖ ਵੀ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸੀਵਰ ਦਾ ਗੰਦਾ ਪਾਣੀ ਆ, ਉਹ ਗਲੀਆਂ ਦੇ ਵਿੱਚ ਗੰਦਗੀ ਦਾ ਰੂਪ ਧਾਰਨ ਕਰ ਲਿਆ ਅਤੇ ਲੋਕਾਂ ਨੂੰ ਲੰਘਣਾ ਮੁਸ਼ਕਲ ਹੋਇਆ ਪਿਆ। ਲੋਕਾਂ ਦੇ ਵੱਲੋਂ ਇਸ ਗੰਦੇ ਪਾਣੀ ਦੇ ਵਿੱਚ ਇੱਟਾਂ ਰੱਖ ਕੇ ਆਪਣੇ ਘਰ ਤੱਕ ਪਹੁੰਚਿਆ ਜਾਂਦਾ, ਪਰ ਇੰਨੀ ਬਦਬੂ ਮਾਰਦੀ ਆ ਕਿ ਇੱਥੇ ਖੜ੍ਹਾ ਹੋਣਾ ਮੁਸ਼ਕਿਲ ਹੋ ਜਾਂਦਾ। ਪਰ ਮੁਹੱਲਾ ਨਿਵਾਸੀ ਕਹਿੰਦੇ ਨੇ ਕਿ ਕਈ ਵਾਰ ਸ਼ਿਕਾਇਤ ਕਰ ਚੁੱਕੇ ਹਾਂ, ਕਈ ਵਾਰ ਫਰਿਆਦ ਕਰ ਚੁੱਕੇ ਹਾਂ, ਪਰ ਹਾਲੇ ਤੱਕ ਕਿਸੇ ਵੀ ਉੱਚ ਅਧਿਕਾਰੀ ਦੇ ਵੱਲੋਂ ਸਾਡੀ ਇਸ ਸਮੱਸਿਆਵਾਂ ਦਾ ਹੱਲ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸਮੱਸਿਆ ਦਾ ਜਲਦ ਹੱਲ ਨਾ ਕੀਤਾ ਗਿਆ, ਇਹ ਨਾ ਹੋਵੇ ਕਿ ਸਾਨੂੰ ਸੜਕ ਦੇ ਉੱਤੇ ਬੈਠ ਕੇ ਰੋਸ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਣਾ ਪਵੇ।
ਹਾਂਜੀ ਅਸ਼ੋਕ ਜੀ, ਤੁਸੀਂ ਵੀ ਜਿਸ ਤਰ੍ਹਾਂ ਇੱਥੇ ਹੀ ਰਹਿੰਦੇ ਹੋਗੇ, ਕੀ ਸਮੱਸਿਆ ਆ ਰਹੀਆਂ ਨੇ ਤੁਹਾਨੂੰ? ਇਹ ਜਿਹੜਾ ਜਗ੍ਹਾ ਵੀ ਦਬੀ ਪਈ ਹੈਗੀ ਤੇ ਪਾਣੀ ਜਿਹੜਾ ਸੀਵਰੇਜ ਦਾ ਗੰਦਗੀ ਆ, ਮੱਛਰ ਮੱਖੀਆਂ ਹੋਈਆਂ ਪਈਆਂ ਨੇ, ਇਹਦੇ ਨਾਲ ਸਮੱਸਿਆ ਕਿੰਨੀਆਂ ਕੁ ਆ ਰਹੀਆਂ ਨੇ ਤੁਹਾਨੂੰ?
ਕਾਫੀ ਦਿਨਾਂ ਤੋਂ ਲਗਭਗ, ਮੈਂ ਅਸ਼ੋਕ ਕੁਮਾਰ, ਇੱਥੇ ਮੇਰਾ ਘਰ, ਮੇਰਾ ਛੋਟੇ ਬ੍ਰਦਰ ਦਾ ਘਰ ਹੈ, ਨਾਲ ਹੀ ਮੇਰਾ ਘਰ ਹੈ। ਇਹ ਬਾਰ ਦੇ ਅੱਗੇ ਪਾਣੀ ਜਿਹੜਾ ਗੰਦਾ ਸੀਵਰੇਜ ਦਾ ਪਾਣੀ ਖੜ੍ਹਾ, ਜਿੱਥੋਂ ਕਿ ਆਪਾਂ ਵੱਡੇ ਵੱਡੇ ਆਪਾਂ ਮਤਲਬ ਉਹ ਕਰਦੇ ਹਾਂ ਵੀ ਅਸੀਂ ਮੱਛਰ ਤੋਂ ਆ ਬਚਾਅ ਕਰ ਰਹੇ ਹਾਂ, ਬਚਾਅ ਕਰ ਰਹੇ ਹਾਂ, ਸਰੇਆਮ ਬੁਰਾ ਹਾਲ ਹੋਇਆ ਪਿਆ ਬਿਮਾਰੀਆਂ ਨੂੰ ਫੈਲਾਉਣ ਲਈ ਇਹ ਗੰਦਾ ਪਾਣੀ। ਬੱਚੇ, ਅੱਛਾ ਦੂਜੇ ਇੱਥੇ ਕੁੱਤੇ ਵੀ ਬਹੁਤ ਜ਼ਿਆਦਾ ਹੋਏ ਪਏ ਨੇ। ਜਿਹੜੇ ਬੱਚੇ ਨੇ, ਕਈ ਵਾਰ ਬੱਚਿਆਂ ਦੇ ਪਿੱਛੇ ਪੈ ਜਾਂਦੇ ਨੇ, ਬੱਚੇ ਗੰਦੇ ਪਾਣੀ 'ਚ ਵੀ ਗਿਰੇ ਆ। ਪਰਸੋਂ ਮੈਂ ਚੱਕ ਕੇ ਗਿਆ ਇੱਥੋਂ ਜਵਾਕ ਨੂੰ, ਕੁੱਤੇ ਮਗਰ ਪੈ ਗਏ ਸੀ ਉਹਨਾਂ ਦੇ। ਤੇ ਇਹ ਮਤਲਬ ਬਹੁਤ ਬੁਰਾ ਹਾਲ ਹੈ ਸੀਵਰੇਜ ਦੇ। ਜਿਹੜੇ ਆਪਣੇ ਜੋ ਵੀ ਇਹਨਾਂ ਦੇ ਹੈੱਡ ਲਾਏ ਹੋਏ ਨੇ, ਉਹਨਾਂ ਨੂੰ ਕਈ ਵਾਰ ਅਸੀਂ ਨੋਟਿਸ 'ਚ ਲਿਆ ਚੁੱਕੇ ਹਾਂ ਇਹ ਗੱਲ ਨੂੰ ਵੀ ਇਹਨੂੰ ਪਲੀਜ਼ ਇਹਨਾਂ ਨੂੰ ਸਫਾਈ ਕਰਵਾ ਦਿਓ। ਲੇਕਿਨ ਉਹ ਕਹਿੰਦੇ ਨੇ ਸਾਡੇ ਕੋਲ ਮਸ਼ੀਨਾਂ ਨੇ ਖਰਾਬ ਨੇ, ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ, ਮਤਲਬ ਇੱਦਾਂ ਦੀਆਂ ਗੱਲਾਂ ਕਹੀ ਜਾਂਦੇ ਨੇ, ਮਤਲਬ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਦੇ ਰਹੇ ਉਹ। ਵੀ ਸਾਨੂੰ ਇਹ ਹੈ ਵੀ ਜਾਂ ਤਾਂ ਉਹਨਾਂ ਦਾ ਮਸ਼ੀਨਾਂ ਦਾ ਕੋਈ ਪ੍ਰਸ਼ਾਸਨ ਨੂੰ ਜਾਂ ਆਪਣੇ ਜੋ ਵੀ ਇਹਨਾਂ ਨੂੰ ਅਵੇਲੇਬਲ ਕਰਾ ਸਕਦਾ ਹੈ, ਉਹਨਾਂ ਦੇ ਨੂੰ ਮਸ਼ੀਨਾਂ ਵਗੈਰਾ ਦਿੱਤੀਆਂ ਜਾਣ ਤਾਂ ਕਿ ਇਹ ਪ੍ਰੋਪਰ ਸਫਾਈ ਕਰਨ। ਜੇ ਇਹਨਾਂ ਕੋਲ ਮਸ਼ੀਨਾਂ ਹੈਗੀਆਂ ਤਾਂ ਫਿਰ ਝੂਠ ਕਿਉਂ ਬੋਲ ਰਹੇ ਨੇ?
ਕੀ ਤੁਸੀਂ ਇੱਥੋਂ ਦੇ ਐਮਸੀ ਸਾਹਿਬ ਨਾਲ ਗੱਲਬਾਤ ਕੀਤੀ ਇਸ ਵਿਸ਼ੇ ਤੇ?
ਹਾਂਜੀ, ਐਮਸੀ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਨਾਲ ਲੈ ਕੇ ਵੀ ਗਏ ਹਾਂ ਅਸੀਂ ਦੋ ਤਿੰਨ ਵਾਰ ਉੱਥੇ, ਉਹਨਾਂ ਨੂੰ ਮਿਲੇ ਹਾਂ, ਫੋਨ ਵੀ ਕਰਵਾਏ ਨੇ। ਲੇਕਿਨ ਉਸ ਤੋਂ ਬਾਅਦ ਵੀ ਇਹ ਗੱਡੀਆਂ ਆਈਆਂ ਵੀ ਨੇ ਤੇ ਖਾਲੀ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਲੇਕਿਨ ਇਹ ਸੀਵਰ ਪਤਾ ਨਹੀਂ ਇਹ ਸਹੀ ਤਰੀਕੇ ਨਾਲ ਨਹੀਂ ਪਿਆ ਹੋਇਆ, ਇਸ ਕਰਕੇ ਹਰ ਟਾਈਮ ਇਹ ਬਲੋਕੇਜ ਜਾਰੀ ਹੈ ਰੈਗੂਲਰ।
ਹਾਂਜੀ ਐਮਸੀ ਸਾਹਿਬ, ਕੀ ਸਮੱਸਿਆ ਚੱਲ ਰਹੀ ਹੈ ਤੁਹਾਡੇ ਵਾਰਡ ਦੇ ਵਿੱਚ, ਜਿਸ ਤਰ੍ਹਾਂ ਰੌਲਾ ਰੱਪਾ ਪੈ ਰਿਹਾ ਹੈਗਾ?
ਮੈਂ ਵੀਰੇ ਵਾਰਡ ਨੰਬਰ 7 ਤੋਂ ਗਲੀ ਨੰਬਰ 9 ਦੇ ਵਿੱਚ ਖੜਿਆ। ਅਸ਼ੋਕ ਕੁਮਾਰ ਜੀ ਨੇ ਸਾਨੂੰ ਦੱਸਿਆ ਸੀਗਾ ਵੀ ਮੇਰੇ ਘਰ ਕੋਲੇ ਇਹ ਪ੍ਰੋਬਲਮ ਹੈ। ਮੈਂ ਗੱਡੀ ਬੁਲਾ ਕੇ ਅਸੀਂ ਦੋ ਵਾਰੀ ਸਾਫ਼ ਵੀ ਕਰਵਾਤੀਆਂ, ਲੇਕਿਨ ਜਦੋਂ ਸਾਫ਼ ਕਰਾਈ ਆ ਉਦੋਂ ਬਾਅਦ ਇਹ ਜ਼ਿਆਦਾ ਪ੍ਰੋਬਲਮ ਆ ਗਈ ਹੈ।
ਕਮੇਟੀ ਕੋਲੇ ਜਾਂਦੇ ਆ ਜੀ, ਉਹਨਾਂ ਦਾ ਕੋਈ ਬੰਦਾ ਹੈ, ਉਹ ਫੋਨ ਹੀ ਨਹੀਂ ਚੱਕਦਾ। ਪਹਿਲਾਂ ਤਾਂ ਜੇਈ ਨੂੰ ਕਹਿ ਦੇਣਾ, ਜੇਈ ਕਹਿੰਦਾ ਵੀ ਮੈਂ ਉਹਨੂੰ ਕਹਿ ਦੇਣਾ ਵੀ ਕਰ ਜੂਗਾ, ਲੇਕਿਨ ਉਹ ਫੋਨ ਚੱਕਦਾ ਹੀ ਨਹੀਂ ਹੈਗਾ ਕੋਈ ਵੀ ਉਹਨਾਂ ਦਾ।
ਮਤਲਬ ਲਾਰੇ ਲੱਪੇ ਚੱਲ ਰਹੇ ਨੇਗੇ।
ਟੋਟਲੀ ਲਾਰੇ ਲੱਪੇ ਆ।
ਜਿਸ ਤਰ੍ਹਾਂ ਹੀ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ
ਉਹ ਦਾਅਵਿਆਂ 'ਚ ਹੀ ਹੈ ਜੀ, ਕਾਗਜ਼ਾਂ 'ਚ ਹੀ ਹੈ।
ਬਿਲਕੁਲ ਜੀ। ਹਾਂਜੀ ਜੈ ਕੁਮਾਰ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਗਲੀ ਨੰਬਰ 9 ਦੇ ਵਿੱਚ, ਕਿਸ਼ਨ ਬਾਗ ਕਲੋਨੀ, ਕੀ ਮਸਲਾ ਅੱਜ ਇੱਥੋਂ ਦਾ?
ਮਸਲਾ ਵੀਰ ਜੀ ਇਹ ਹੈ, ਇਹ ਹੈਗਾ ਤਾਂ 2-3 ਮਹੀਨਿਆਂ ਦਾ ਚੱਲ ਰਿਹਾ ਪ੍ਰੋਗਰਾਮ ਤੇ ਪਾਣੀ ਇਕੱਠਾ ਹੁੰਦਾ ਹੈ ਸੀਵਰੇਜ ਦਾ, ਬਹੁਤ ਗੰਦਾ ਜੀ। ਇੱਥੇ ਮੱਛਰ ਬਹੁਤ ਪੈਦਾ ਹੋਇਆ ਹੋਇਆ ਹੈ, ਡੇਂਗੂ ਦਾ ਖਤਰਾ ਹੈ, ਬੱਚੇ ਬਿਮਾਰ ਹੁੰਦੇ ਨੇ, ਗੱਲ ਸਮਝ ਲਓ, ਤੇ ਲੰਘਣਾ ਬਹੁਤ ਔਖਾ ਜੀ। ਸਵੇਰੇ ਸਕੂਲ ਜਾਂਦੇ ਬੱਚੇ ਗਿਰ ਜਾਂਦੇ ਨੇ। ਕਦੀ ਦੂਜੀ ਗਲੀ ਜਾਂਦੇ ਹਾਂ ਅਸੀਂ, ਕਦੀ ਤੀਜੀ ਗਲੀ ਜਾਂਦੇ ਹਾਂ। ਅਸੀਂ ਸੀਵਰੇਜ ਬੋਰਡ ਨੂੰ ਕੰਪਲੇਂਟ ਵੀ ਕੀਤੀ ਸੀ, ਐਮਸੀ ਸਾਹਿਬ ਤਾਂ ਸਾਡੇ ਨਾਲ ਹੀ ਖੜ੍ਹੇ ਨੇ ਤੇ ਇਹਨਾਂ ਨੂੰ ਵੀ ਨਾਲ ਅਸੀਂ ਕੰਪਲੇਂਟ ਕੀਤੀ, ਇਹਨਾਂ ਨੂੰ ਨਾਲ ਲੈ ਕੇ ਵੀ ਗਏ ਸੀਗੇ। ਸਾਡੀ ਉੱਥੇ ਕੋਈ ਸੁਣਦਾ ਨਹੀਂ ਹੈਗਾ।
ਠੀਕ ਹੈ ਜੀ, ਤੁਸੀਂ ਇਹ ਕੰਪਲੇਂਟ ਕਦੋਂ ਕੀਤੀ ਸੀਵਰੇਜ ਬੋਰਡ ਨੂੰ?
ਤੇ ਇਸ ਸਾਨੂੰ ਹਫਤਾ ਹੋ ਗਿਆ ਜੀ। ਉਹਨਾਂ ਨੇ ਇੱਕ ਮੋ ਭੇਜ ਦਿੰਦੇ ਨੇ ਗੱਡੀ ਜੀ, ਉਹ ਭਰ ਕੇ ਪਾਣੀ ਲੈ ਜਾਂਦੇ ਨੇ, ਉਹ ਵੀ ਸਾਡੇ ਪਲਾਟਾਂ 'ਚ ਹੀ ਖਾਲੀ ਕਰ ਜਾਂਦੇ ਨੇ।
ਠੀਕ ਹੈ ਜੀ।
ਉੱਥੋਂ ਫੇਰ ਮੱਛਰ ਪੈਦਾ ਹੋ ਕੇ ਸਾਡੇ ਬੱਚਿਆਂ 'ਚ ਹੀ ਮਤਲਬ ਕਿ ਬਿਮਾਰੀ ਫੈਲਦੀ ਹੈ। ਉਹ ਦੂਰ ਨਹੀਂ ਲੈ ਕੇ ਜਾਂਦੇ, ਨਾ ਇਹਨੂੰ ਖੋਲ੍ਹਦੇ ਉਹ। ਕੱਲੀ ਸਾਡੀ ਗਲੀ ਦਾ ਬੁਰਾ ਹਾਲ ਹੈ, 9 ਨੰਬਰ ਗਲੀ 'ਚ ਖੜ੍ਹੇ ਹਾਂ ਜੀ ਅਸੀਂ ਕਿਸ਼ਨਪੁਰੇ 'ਚ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਵੀ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਲਦੀ ਤੋਂ ਜਲਦੀ ਇਹਨੂੰ ਸਾਫ਼ ਕਰਾ ਕੇ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।
ਠੀਕ ਹੈ।